ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ ਜੀ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਅੱਜ ਦੀ ਜਿਹੜੀ ਸੱਚੀ ਘਟਨਾ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਹੈ ਜੀ ਬਠਿੰਡਾ ਸ਼ਹਿਰ ਦੀ, ਤੇ ਬਠਿੰਡਾ ਇੱਕ ਜ਼ਿਲ੍ਹਾ ਵੀ ਹੈ। ਅੱਜ ਕੱਲ੍ਹ ਠੱਗ ਹੈ ਜਿਹੜੇ, ਇੰਨੇ ਠੱਗੀਆਂ ਦਾ ਸ਼ਿਕਾਰ ਹੋ ਰਹੇ ਆ ਲੋਕ ਇਹਨਾਂ ਦੀਆਂ ਦਾ, ਇਹ ਵੱਖੋ ਵੱਖਰੇ ਤਰੀਕੇ ਆ ਜਿਹੜੇ ਲੱਭ ਲੈਂਦੇ ਨੇ। ਇਸ ਕਰਕੇ ਸੁਚੇਤ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਇਸੇ ਤਰ੍ਹਾਂ ਹੀ ਇੱਕ ਘਟਨਾ ਵਾਪਰੀ ਬਠਿੰਡੇ ਦੇ ਰਹਿਣ ਵਾਲੇ ਸਤੀਸ਼ ਕੁਮਾਰ ਜੈਨ ਦੇ ਨਾਲ। ਸਤੀਸ਼ ਕੁਮਾਰ ਜੈਨ ਦੀ ਕਾਰ ਜਿਹੜੀ ਥੋੜ੍ਹੀ ਜਿਹੀ ਖਰਾਬ ਹੁੰਦੀ ਹੈ ਤੇ ਉਸਨੇ ਇਸ ਦੀ ਵਾਸ਼ਿੰਗ ਵੀ ਕਰਵਾਉਣੀ ਹੁੰਦੀ ਹੈ, ਡਰਾਈ ਕਲੀਨਿੰਗ ਵਗੈਰਾ ਵੀ ਉਹਨੇ ਕਾਰ ਨੂੰ ਕਰਾਉਣਾ ਹੁੰਦਾ, ਜਿਸ ਦੇ ਚੱਲਦੇ ਆ ਜੀ ਉਹ ਆਪਣੀ ਕਾਰ ਨੂੰ ਗੈਰੇਜ ਦੇ ਵਿੱਚ ਲੈ ਕੇ ਜਾਂਦਾ ਤਾਂ ਕਿ ਇਸ ਨੂੰ ਧਵਾ ਕੇ ਲੈ ਆਵੇ। ਜਦੋਂ ਉਹ ਬੱਤੀਆਂ ਵਾਲੇ ਚੌਂਕ ਦੇ ਕੋਲ ਪਹੁੰਚਦਾ ਤਾਂ ਜੀ ਉੱਥੇ ਟ੍ਰੈਫਿਕ ਜਾਮ ਹੁੰਦਾ ਤੇ ਰੈੱਡ ਬੱਤੀ ਹੋਣ ਕਾਰਨ ਉਸ ਨੂੰ ਰੁਕਣਾ ਪੈਂਦਾ ਕੁਝ ਚਿਰ। ਤਾਂ ਉੱਥੇ ਇੱਕ ਬਾਬਾ ਆਉਂਦਾ ਜੀ, ਕਾਰ ਦਾ ਸ਼ੀਸ਼ਾ ਖੜਕਾਉਂਦਾ। ਜਦੋਂ ਸਤੀਸ਼ ਕੁਮਾਰ ਜੈਨ ਜੀ ਸ਼ੀਸ਼ਾ ਖੋਲ੍ਹਦੇ ਆ ਤਾਂ ਬਾਬਾ ਕਹਿੰਦਾ ਵੀ ਇੱਥੇ ਬੋਦੀ ਵਾਲੇ ਬਾਬਾ ਦਾ ਮੰਦਿਰ ਕਿੱਥੇ ਹੈ? ਤਾਂ ਸਤੀਸ਼ ਕੁਮਾਰ ਕਹਿੰਦਾ ਵੀ ਇੱਦਾਂ ਦੇ ਬਾਬੇ ਦਾ ਮੰਦਿਰ ਇੱਥੇ ਨੇੜੇ ਕਿਤੇ ਵੀ ਨਹੀਂ ਹੈ ਜੀ, ਤੁਹਾਨੂੰ ਕੋਈ ਭੁਲੇਖਾ ਲੱਗ ਗਿਆ। ਚਲੋ ਜੀ, ਬੱਤੀ ਗ੍ਰੀਨ ਹੋ ਜਾਂਦੀ ਹੈ ਤੇ ਸਤੀਸ਼ ਕੁਮਾਰ ਅੱਗੇ ਚਲਾ ਜਾਂਦਾ। ਅੱਗੇ ਜਾ ਕੇ ਦੇਖਦਾ ਵੀ ਗੈਰੇਜ ਆ ਜਿਹੜਾ ਬੰਦ ਹੁੰਦਾ, ਤੇ ਉਹ ਜਦੋਂ ਵਾਪਸ ਆਉਂਦਾ ਤੇ ਅਚਾਨਕ ਕਿਤੇ ਕੁਦਰਤੀ ਉਹ ਉੱਥੇ ਹੀ ਰੁਕ ਜਾਂਦਾ ਤੇ ਬੱਤੀ ਫੇਰ ਲਾਲ ਹੁੰਦੀ ਹੈ ਤੇ ਉੱਥੇ ਇੱਕ ਔਰਤ ਤੇ ਇੱਕ ਬੰਦਾ ਮੋਟਰਸਾਈਕਲ ਤੇ ਆਉਂਦੇ ਆ ਜੀ। ਜਦੋਂ ਸਤੀਸ਼ ਕੁਮਾਰ ਖੜਾ ਹੁੰਦਾ ਤਾਂ ਉਹ ਪੁੱਛਦੇ ਆ ਵੀ ਇੱਥੇ ਤੁਹਾਨੂੰ ਇੱਕ ਤੇ ਬਾਬੇ ਨੂੰ ਜਾਣਦੇ, ਇੱਥੇ ਇੱਕ ਬਾਬਾ ਫਿਰਦਾ ਹੁੰਦਾ ਜੀ, ਤੇ ਉਹ ਬਾਬਾ ਸਾਨੂੰ ਦੇਖ ਕੇ ਤਾਂ ਬਹੁਤ ਗਾਲਾਂ ਕੱਢਦਾ। ਪਰ ਉਹ ਔਰਤ ਕਹਿੰਦੀ ਵੀ ਮੇਰੇ ਭਰਾ ਅੰਨਾ ਸੀ ਤੇ ਬਾਬੇ ਦੇ ਦਰਸ਼ਨਾਂ ਕਰਕੇ ਤੇ ਬਾਬੇ ਦੇ ਇੱਕ ਮੰਤਰ ਦਿੱਤਾ ਸੀ, ਉਹਦੇ ਕਰਕੇ ਵੀ ਉਹਦੀ ਨਿਗਾਹ ਵਾਪਸ ਆ ਗਈ ਤੇ ਅਸੀਂ ਉਸ ਬਾਬੇ ਨੂੰ ਲੱਭਦੇ ਫਿਰਦੇ ਹਾਂ। ਤਾਂ ਸਤੀਸ਼ ਕੁਮਾਰ ਇੰਨੇ ਇੱਧਰ ਉੱਧਰ ਹੀ ਦੇਖ ਰਿਹਾ ਹੁੰਦਾ ਤਾਂ ਉਸ ਔਰਤ ਕਹਿੰਦੀ ਹੁੰਦੀ ਉਹ ਫਿਰਦਾ ਬਾਬਾ। ਤੇ ਜਦੋਂ ਬਾਬਾ ਉੱਥੇ ਆਉਂਦਾ ਨੇੜੇ ਕਿਤੇ ਉਹਨਾਂ ਦੇ ਤਾਂ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਤੇ ਉਹ ਕਹਿੰਦੇ ਵੀ ਇਹ ਤਾਂ ਬਾਬਾ ਸਾਨੂੰ ਗਾਲਾਂ ਕੱਢਦਾ। ਤੇ ਇੰਨੇ ਸੀ ਸਤੀਸ਼ ਕੁਮਾਰ ਦਾ ਸ਼ੀਸ਼ਾ ਦੁਬਾਰਾ ਖੜਕਾਉਂਦਾ, ਕਹਿੰਦਾ ਬੇਟਾ ਵੀ ਅੱਗੇ ਮੈਨੂੰ ਰਜਿੰਦਰਾ ਕਾਲਜ ਤੱਕ ਛੱਡ ਦੇ। ਤਾਂ ਸਤੀਸ਼ ਕੁਮਾਰ ਕਿਤੇ ਪ੍ਰਭਾਵਿਤ ਹੋ ਚੁੱਕਿਆ ਸੀਗਾ ਜੀ ਕੁਝ ਨਾ ਕੁਝ, ਜਿਵੇਂ ਉਹ ਔਰਤ ਤੇ ਬੰਦੇ ਨੇ ਤਾਰੀਫ ਕੀਤੀ ਸੀ। ਉਹ ਕਹਿੰਦਾ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਪਿੱਛੇ ਬਹਿ ਜਾਓ, ਮੈਂ ਤੁਹਾਨੂੰ ਉੱਥੇ ਲਾ ਦੂੰਗਾ। ਉੱਥੇ ਆਉਣ ਤੇ ਬਾਬਾ ਕਹਿੰਦਾ ਵੀ ਬਸ ਇੱਥੇ ਰੋਕ ਦੇ, ਮੈਂ ਹੁਣ ਉੱਤਰ ਜਾਂਦਾ। ਤੇ ਉੱਤਰਦੇ ਵਕਤ ਇੱਕ ਛੋਟਾ ਜਿਹਾ ਪੱਥਰ 10 ਦੇ ਨੋਟ ਦੇ ਵਿੱਚ ਲਪੇਟ ਕੇ ਜੀ ਉਹ ਸਤੀਸ਼ ਕੁਮਾਰ ਨੂੰ ਦੇ ਦਿੰਦਾ। ਕਹਿੰਦਾ ਵੀ ਇਹਨੂੰ ਆਪਣੇ ਧਨ ਵਾਲੀ ਥਾਂ ਤੇ ਰੱਖ ਦੇ, ਤੇਰਾ ਧਨ ਦੁੱਗਣਾ ਤਿੱਗਣਾ ਹੋਊ, ਤੇਰੇ ਘਰ ਦੇ ਵਿੱਚ ਬਰਕਤ ਰਹਿਣੀ ਸ਼ੁਰੂ ਹੋ ਜੂਗੀ। ਤੇ ਸਤੀਸ਼ ਕੁਮਾਰ ਨੂੰ ਸਤਿ ਸ਼੍ਰੀ ਅਕਾਲ ਯਾਨੀ ਕਿ ਨਮਸਤੇ ਬੁਲਾ ਕੇ ਬਾਬਾ ਉੱਤਰ ਕੇ ਜਾਣ ਲੱਗਦਾ ਤਾਂ ਉਹੀ ਬੰਦਾ ਤੇ ਔਰਤ ਉਸਦੇ ਅੱਗੇ ਹੁੰਦੇ ਨੇ ਜੀ। ਪਹਿਲਾਂ ਉਹ ਕਾਰ ਦੇ ਪਿੱਛੇ ਹੁੰਦੇ ਨੇ, ਸਤੀਸ਼ ਕੁਮਾਰ ਵੀ ਸ਼ੀਸ਼ੇ ਵਿੱਚ ਇਹ ਚੀਜ਼ ਦੇਖ ਲੈਂਦਾ। ਤਾਂ ਉਹ ਕਹਿੰਦੇ ਬਾਬਾ ਜੀ ਸਾਡੇ ਤੇ ਕਿਰਪਾ ਕਰੋ ਵੀ ਤੁਸੀਂ ਸਾਨੂੰ ਗਾਲਾਂ ਕਿਉਂ ਕੱਢਦੇ ਹੋ, ਪੈਰਾਂ 'ਚ ਪੈ ਜਾਂਦੇ। ਤੇ ਬਾਬਾ ਕਹਿੰਦਾ ਚੱਲ ਤੂੰ ਵੀ ਕੀ ਯਾਦ ਰੱਖੇਂਗੀ ਭਾਈ, ਮੈਂ ਤਾਂ ਫਿਰ ਵੀ ਫੱਕਰ ਬੰਦਾ।
ਇੱਕ 10 ਦੇ ਨੋਟ ਦੇ ਵਿੱਚ ਲਪੇਟ ਕੇ ਪੱਥਰ ਉਹ ਉਹਨਾਂ ਨੂੰ ਵੀ ਦੇ ਦਿੰਦਾ ਤੇ ਉਹਨਾਂ ਨੂੰ ਕਹਿੰਦਾ, ਬਾਬਾ ਉਹਨਾਂ ਨੂੰ ਕਹਿੰਦਾ ਵੀ ਤੁਹਾਡਾ ਜਿਹੜਾ ਸਿਉਣਾ ਮੈਨੂੰ ਦੇ ਦਿਓ, ਮੈਂ ਇਹਨੂੰ ਦੁੱਗਣਾ ਕਰ ਦੂੰਗਾ। ਤੇ ਔਰਤ ਤੇ ਬੰਦਾ ਜਿਹੜੇ ਸਿਉਣਾ ਲਾਹ ਕੇ ਦੇ ਦਿੰਦੇ ਆ। ਹੁਣ ਇੱਧਰ ਸਤੀਸ਼ ਕੁਮਾਰ ਨੂੰ ਵੀ ਬਾਬਾ ਕਹਿੰਦਾ ਵੀ ਸੋਨਾ ਦੇ ਦੇ। ਉਹ ਕਹਿੰਦਾ, ਉਹ ਕੁਝ ਚਿਰ ਤਾਂ ਇਸ ਚੀਜ਼ ਨੂੰ ਸਮਝ ਚੁੱਕਿਆ ਹੁੰਦਾ ਵੀ ਮੈਂ ਇੱਦਾਂ ਕਿਸੇ ਅਣਜਾਣ ਬੰਦੇ ਨੂੰ ਆਪਣਾ ਸੋਨਾ ਨਹੀਂ ਦੇ ਸਕਦਾ। ਬਾਬਾ ਦੋ ਤਿੰਨ ਵਾਰ ਕਹਿੰਦੇ ਜੀ ਵੀ ਬੇਟਾ ਦੇ ਦਿਓ, ਤੁਹਾਡਾ ਸੋਨਾ ਦੁੱਗਣਾ ਹੋ ਜਾਊਗਾ। ਸਤੀਸ਼ ਕੁਮਾਰ ਦੇ ਚੇਨ ਪਾਈ ਸੀ 2.5 ਤੋਲਿਆਂ ਦੀ ਤੇ 2 ਤੋਲਿਆਂ ਦਾ ਉਹਦੇ ਕੜਾ ਤੇ ਅੱਧੇ ਤੋਲੇ ਦੀ ਉਹਦੀ ਛਾਪ ਪਾਈ ਸੀ। ਤਿੰਨੋਂ ਚਾਰੋਂ ਚੀਜ਼ਾਂ ਲਾਹ ਕੇ ਕੁਝ ਦੇਰ ਬਾਅਦ ਸਤੀਸ਼ ਕੁਮਾਰ ਉਹਨਾਂ ਨੂੰ ਦੇ ਦਿੰਦਾ। ਇੱਥੇ ਸਤੀਸ਼ ਕੁਮਾਰ ਦੱਸਦਾ ਵੀ ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ ਵੀ ਮੈਂ 4 4.5 ਲੱਖ ਦਾ ਨੁਕਸਾਨ ਆਪਦਾ ਕਰਵਾ ਚੁੱਕਿਆ ਸੀ ਤੇ ਮੈਨੂੰ ਪਤਾ ਵੀ ਨਹੀਂ ਚੱਲਿਆ ਵੀ ਉਹ ਕਦੋਂ ਰਫੂ ਚੱਕਰ ਹੋ ਗਏ। ਜਦੋਂ ਉਹਨੂੰ 5-7 ਮਿੰਟਾਂ ਬਾਅਦ ਇਹ ਅਹਿਸਾਸ ਹੁੰਦਾ ਵੀ ਉਹ ਮੇਰਾ ਸੋਨਾ ਜਿਹੜਾ ਗਾਇਬ ਹੋ ਚੁੱਕਿਆ, ਮੈਂ ਉਹਨਾਂ ਨੂੰ ਦੇ ਚੁੱਕਿਆ, ਤਾਂ ਉਹ ਘਰੇ ਫੋਨ ਕਰਦਾ, ਘਰ ਵਾਲੇ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਆ। ਹੁਣ ਤੁਸੀਂ ਦੇਖੋ ਵੀ ਠੱਗਾਂ ਨੇ ਠੱਗੀ ਮਾਰਨ ਦਾ ਤਰੀਕਾ ਜਿਹੜਾ ਕਿੰਨਾ ਬਦਲ ਲਿਆ। ਪੁਲਿਸ ਆਉਂਦੀ ਹੈ ਜੀ, ਕੈਮਰੇ ਵਗੈਰਾ ਦੇਖਦੇ। ਹੁਣ ਜਦੋਂ ਚੋਰ ਫੜੇ ਜਾਣਗੇ ਉਦੋਂ ਦੇਖੀ ਜਾਊਗੀ। ਫਿਲਹਾਲ ਇੱਕ ਪੜ੍ਹਿਆ ਲਿਖਿਆ ਐਜੂਕੇਟਡ ਬੰਦਾ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਚੁੱਕਿਆ। ਹੋ ਸਕਦਾ ਉਹਨੇ ਉਹ 10 ਰੁਪਿਆਂ ਦੇ ਨੋਟ ਦੇ ਵਿੱਚ ਕੋਈ ਅਜਿਹੀ ਦਵਾਈ ਹੈ ਜਿਹੜੀ ਮਿਲਾਈ ਹੋਵੇ ਜਿਸ ਦੇ ਨਾਲ ਬੰਦਾ ਸੁੱਧ ਬੁੱਧ ਖੋ ਚੁੱਕਿਆ। ਜੇ ਤੁਹਾਨੂੰ ਵੀ ਕੋਈ ਇੱਦਾਂ ਦੇ ਚੋਰ ਵਗੈਰਾ ਜਾਂ ਬਾਬੇ ਮਿਲਦੇ ਆ ਤਾਂ ਪਲੀਜ਼ ਇਹਨਾਂ ਤੋਂ ਸੁਚੇਤ ਰਹੋ ਤੇ ਨਹੀਂ ਤੁਹਾਡਾ ਨੁਕਸਾਨ ਕਦੋਂ ਹੋ ਜੇ ਤੁਹਾਨੂੰ ਪਤਾ ਵੀ ਨਹੀਂ ਚੱਲਣਾ।